ਉਹ ਦੇਖੋ ਤੁਹਾਡੇ ਲੈਫਟ ਤੇ ਉਹ ਹੁਣ ਇੱਕ ਹੋਰ ਐਮਐਲਏ ਆ ਰਿਹਾ, ਪ੍ਰਗਟ ਸਿੰਘ, ਠੀਕ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ, ਦਿਖਾਓ ਜੀ, ਇੱਕ ਵਾਰ ਤਸਵੀਰਾਂ ਦਿਖਾਓ ਜੀ।
ਹੁਣ ਉਹ ਉਹ ਦਿਖਾਓ, ਉਹ ਦਿਖਾਓ ਜੀ ਤੁਸੀਂ ਉਹਨਾਂ ਨੂੰ, ਠੀਕ ਹੈ।
ਔਰ
ਆ ਇਹਨਾਂ ਦੇ ਨਾਲ ਵੀਹ ਬੰਦੇ ਆ। ਇਹ ਲੀਡਰਸ਼ਿਪ ਚੇਂਜ ਹੋਣੀ ਆ, ਕਿਉਂਕਿ ਇਹਨਾਂ ਨੇ ਗਾਹਾਂ ਇਹਨਾਂ ਦੀ ਚਮਚਾਗਿਰੀ ਕਰਨੀ ਆ।
ਅਸੀਂ ਜਦੋਂ ਇਹ ਪੰਜਾਬ ਲਾਹੌਰ ਤੋਂ ਯੂਨੀਵਰਸਿਟੀ ਇੱਥੇ ਆਈ ਹੋਣੀ ਆ, ਤੁਸੀਂ ਸੋਚ ਕੇ ਦੇਖੋ ਕਿ ਜਦੋਂ ਇੱਥੇ ਆਈ ਪੰਜਾਬ ਯੂਨੀਵਰਸਿਟੀ ਬਣੀ, ਉਦੋਂ ਕੁੜਤੇ ਚਾਦਰੇ ਵਾਲੇ ਪੜ੍ਹਨ ਆਉਂਦੇ ਹੋਣਗੇ, ਪੜ੍ਹਾਉਣ ਵਾਲੇ ਵੀ ਕੁੜਤੇ ਚਾਦਰੇ ਵਾਲੇ ਹੋਣਗੇ। ਇਹ ਇੱਥੇ ਅੱਜ ਦਾ ਕਲਚਰ ਨਹੀਂ ਹੈ, ਸਾਡਾ ਪੁਰਾਣਾ ਕਲਚਰ ਆ। ਠੀਕ ਆ, ਅਸੀਂ ਪੱਛਮੀ ਸੱਭਿਆਚਾਰ ਦੇ ਨਾਲ ਰਲ ਕੇ ਅਸੀਂ ਹੌਲੀ ਹੌਲੀ ਇਸ ਸੱਭਿਅਤਾ ਨੂੰ ਭੁੱਲ ਗਏ ਹਾਂ, ਪਰ ਅਸੀਂ ਕੁਝ ਲੋਕ ਜਿਹੜੇ ਯਤਨ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਬਾਰ-ਬਾਰ ਇਸ ਚੀਜ਼ ਨੂੰ ਦਰਸਾਈਏ, ਹਰ ਇੱਕ ਜਗ੍ਹਾ ਤੇ ਪਹੁੰਚੀਏ, ਤਾਂ ਕਿ ਸਾਡੇ ਪੁਰਾਣੇ ਜਿਹੜਾ ਸਾਡਾ ਕਲਚਰ ਆ ਉਹਨੂੰ ਵੀ ਨਾਲ ਨਾਲ ਜੁੜਿਆ ਰਹੇ।
ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਅੱਜ ਪੰਜਾਬੀ ਇਕੱਠੇ ਹੋਣ, ਫਿਰ ਕਿੱਡੀ ਕੁ ਵੱਡੀ ਤਰਾਸਦੀ ਹੈ ਜੀ।
ਨਹੀਂ ਦੇਖੋ, ਇਕੱਠੇ ਤਾਂ ਪੰਜਾਬੀਆਂ ਨਹੀਂ ਹੋਣਾ, ਇਹ ਤਾਂ ਕਲੀਅਰ ਗੱਲ ਆ ਨਾ ਵੀ ਪੰਜਾਬ ਨੂੰ ਪੰਜਾਬੀ ਯੂਨੀਵਰਸਿਟੀ ਹੋਵੇ ਜਾਂ ਪੰਜਾਬ ਯੂਨੀਵਰਸਿਟੀ ਹੋਵੇ ਜਾਂ ਇੱਥੇ ਦੀ ਐਜੂਕੇਸ਼ਨ ਹੋਵੇ ਜਾਂ ਉਹਨੂੰ ਉਹਨੂੰ ਬਚਾਉਣ ਲਈ ਤਾਂ ਪੰਜਾਬੀ ਮੂਹਰੇ ਆਉਣਗੇ, ਇਹ ਨਹੀਂ ਹੈਗਾ ਕਿ ਕੋਈ ਹੋਰ ਆਊਗਾ। ਸੋ ਉਹਦੇ ਲਈ ਅਸੀਂ ਲੜ ਰਹੇ ਹਾਂ। ਪੰਜਾਬ ਹਮੇਸ਼ਾ ਆਪਣੇ ਹੱਕਾਂ ਨੂੰ ਕਦੇ ਛੱਡਿਆ ਨਹੀਂ ਉਹਨੇ, ਉਹਦੇ ਲਈ ਆਪਣਾ ਖੂਨ ਵੀ ਵਹਾਉਂਦੇ ਆਏ ਨੇ ਤੇ ਆਪਣੇ ਹਮੇਸ਼ਾ ਸੰਘਰਸ਼ ਵੀ ਕਰਦੇ ਆਏ ਨੇ। ਸੋ ਅੱਜ ਵੀ ਸੰਘਰਸ਼ ਕਰ ਰਹੇ ਆ ਪੰਜਾਬ,
ਤੇ ਸੈਨੇਟ ਦੀ ਚੋਣ ਪ੍ਰਣਾਲੀ ਭੰਗ ਕਰਨ ਨੂੰ ਲੈ ਕੇ ਤੁਹਾਨੂੰ ਨੁਕਸਾਨ ਕੀ ਨਜ਼ਰ ਆ ਰਹੇ ਨੇ, ਵਿਦਿਆਰਥੀਆਂ ਤੇ ਨੁਕਸਾਨ ਕੀ ਹੋਣਗੇ ਜੀ?
ਖਾਸ ਕਰਕੇ ਸਾਡੇ ਹੱਕਾਂ ਦੇ ਉੱਤੇ ਡਾਕਾ ਵੱਜੂਗਾ, ਇਤਿਹਾਸ ਦੇ ਉੱਤੇ ਡਾਕਾ ਵੱਜੂਗਾ। ਆਰਐਸਐਸ ਆਪਣੀ ਪੜ੍ਹਾਈ ਪੜ੍ਹਾਉਣਾ ਚਾਹੁੰਦੀ ਆ, ਉਹ ਝੂਠਾ ਇਤਿਹਾਸ ਆ ਜਿਹੜਾ ਉਹ ਸਾਡੇ ਮੂਹਰੇ ਪਰੋਸਣਾ ਚਾਹੁੰਦੀ ਆ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਮੂਹਰੇ ਪਰੋਸਣਾ ਚਾਹੁੰਦੀ ਆ, ਜੋ ਸਾਨੂੰ ਮਨਜ਼ੂਰ ਨਹੀਂ। ਹੁਣ ਲੜਨ ਲੱਗੇ ਆ, ਜਿਹੜੇ ਪਿਛਲੇ ਕਿਸਾਨੀ ਅੰਦੋਲਨ ਤੋਂ ਲੜਾਈਆਂ ਸ਼ੁਰੂ ਹੋਈਆਂ ਨੇ, ਮੈਂ ਇੱਕ ਮੈਂ ਇਸ ਗੱਲ ਨੂੰ ਕਹਦਾ, ਲੜਦੇ ਪਹਿਲਾਂ ਵੀ ਆਏ ਨੇ, ਬਜ਼ੁਰਗ ਵੀ ਲੜਦੇ ਆਏ ਨੇ, ਪਰ ਜਿਹੜੀ ਅਸਲੀ ਲੜਾਈਆਂ ਹੁਣ ਸ਼ੁਰੂ ਹੋਈਆਂ ਨੇ, ਜਿਹੜੀਆਂ ਅਸੀਂ ਇੱਕ ਜਾਬਤੇ 'ਚ ਰਹਿ ਕੇ ਲੜਨਾ ਸ਼ੁਰੂ ਕੀਤਾ, ਉਹਦੇ ਨਾਲ ਅਸੀਂ ਆਪਣੇ ਹੱਕ ਜਿਹੜੇ ਆ ਉਹ ਦੁਬਾਰਾ ਵਾਪਸ ਲੈਣੇ।
ਆਹ ਯੂਨੀਵਰਸਿਟੀ ਨੂੰ ਤੁਸੀਂ ਬੈਟਲ ਗਰਾਊਂਡ ਬਣਾਤਾ, ਜਦ ਕਿ ਯੂਨੀਵਰਸਿਟੀ ਹੋਣੀ ਚਾਹੀਦੀ ਹੈ ਜਿੱਥੇ ਸਟੂਡੈਂਟ ਆਉਣ, ਉਹਨਾਂ ਦੀ ਓਵਰ ਆਲ ਜਾਂ ਉਹ ਆਲ ਰਾਊਂਡ ਡਿਵੈਲਪਮੈਂਟ ਹੋਵੇ ਉਹਨਾਂ ਦੀ, ਉਹ ਇੱਥੇ ਸਿੱਖਣ, ਸਿੱਖ ਕੇ ਸਮਾਜ 'ਚ ਜਾਣ। ਅਸੀਂ ਉਹਨਾਂ ਨੂੰ ਕੀ ਸਿਖਾ ਰਹੇ ਹਾਂ? ਜਦੋਂ ਇਹਨਾਂ ਨੇ ਸਮਾਜ 'ਚ ਵਾਪਸ ਜਾਣਾ, ਇਹਨਾਂ ਨੇ ਇਹਨਾਂ ਨੂੰ ਕਨਫਰੰਟੇਸ਼ਨ ਸਿਖਾਉਣੇ ਆ। ਸਾਡੇ 'ਚ ਅਗਰੈਸ਼ਨ ਕਿਉਂ ਹੈ? ਸਾਡੇ 'ਚ ਗੁੱਸੇ ਕਿਉਂ ਨੇ? ਸਾਡਾ ਇਹ ਸਾਡਾ ਯੂਥ ਇੰਨਾ ਭੜਕਿਆ ਹੋਇਆ ਕਿਉਂ ਰਹਿੰਦਾ? ਕਿਉਂਕਿ ਅਸੀਂ ਇਹਨਾਂ ਨੂੰ ਟਿਕਾ ਹੀ ਨਹੀਂ ਦਿੰਦੇ। ਨਾ ਇਹਨਾਂ ਨੂੰ ਕੋਈ ਸੇਧ ਹੈ, ਨਾ ਕੋਈ ਲੀਡਰਸ਼ਿਪ ਹੈ।
SDTV ਤੁਸੀਂ ਦੇਖ ਰਹੇ ਹੋ ਜੀ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਵਿੱਚ ਆਹ ਸਰਦਾਰ ਸਾਹਿਬ ਪਹੁੰਚੇ ਨੇ, ਪੰਜਾਬੀ ਪਹਿਰਾਵਾ ਦੇ ਵਿੱਚ ਕੁੜਤਾ ਚਾਦਰਾ ਲਾਇਆ ਹੋਇਆ ਇਹਨਾਂ ਨੇ, ਤਾਂ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਪਹੁੰਚ ਗਏ ਨੇ। ਤਾਂ ਗੱਲਬਾਤ ਕਰਦੇ ਆ ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਠੀਕ ਹੈ ਜੀ, ਵਧੀਆ ਜੀ, ਚੜ੍ਹਦੀ ਕਲਾ ਜੀ।
ਠੀਕ ਠਾਕ ਹੋ ਤੁਸੀਂ? ਚੜ੍ਹਦੀ ਕਲਾ। ਅਸੀਂ ਜਦੋਂ ਇਹ ਪੰਜਾਬ ਲਾਹੌਰ ਤੋਂ ਯੂਨੀਵਰਸਿਟੀ ਇੱਥੇ ਆਈ ਹੋਣੀ ਆ, ਤੁਸੀਂ ਸੋਚ ਕੇ ਦੇਖੋ ਕਿ ਜਦੋਂ ਇੱਥੇ ਆਈ ਪੰਜਾਬ ਯੂਨੀਵਰਸਿਟੀ ਬਣੀ, ਉਦੋਂ ਕੁੜਤੇ ਚਾਦਰੇ ਵਾਲੇ ਪੜ੍ਹਨ ਆਉਂਦੇ ਹੋਣਗੇ, ਪੜ੍ਹਾਉਣ ਵਾਲੇ ਵੀ ਕੁੜਤੇ ਚਾਦਰੇ ਵਾਲੇ ਹੋਣਗੇ। ਇਹ ਇੱਥੇ ਅੱਜ ਦਾ ਕਲਚਰ ਨਹੀਂ ਹੈ, ਸਾਡਾ ਪੁਰਾਣਾ ਕਲਚਰ ਆ। ਠੀਕ ਆ, ਅਸੀਂ ਪੱਛਮੀ ਸੱਭਿਆਚਾਰ ਦੇ ਨਾਲ ਰਲ ਕੇ ਅਸੀਂ ਹੌਲੀ ਹੌਲੀ ਇਸ ਸੱਭਿਅਤਾ ਨੂੰ ਭੁੱਲ ਗਏ ਹਾਂ, ਪਰ ਅਸੀਂ ਕੁਝ ਲੋਕ ਜਿਹੜੇ ਯਤਨ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਬਾਰ-ਬਾਰ ਇਸ ਚੀਜ਼ ਨੂੰ ਦਰਸਾਈਏ, ਹਰ ਇੱਕ ਜਗ੍ਹਾ ਤੇ ਪਹੁੰਚੀਏ, ਤਾਂ ਕਿ ਸਾਡੇ ਪੁਰਾਣੇ ਜਿਹੜਾ ਸਾਡਾ ਕਲਚਰ ਆ ਉਹਨੂੰ ਵੀ ਨਾਲ ਨਾਲ ਜੁੜਿਆ ਰਹਿ ਸਕੇ।
ਤਾਂ ਬਿਲਕੁਲ ਦੋਸਤੋ, ਇੱਕ ਵਾਰ ਆਪਾਂ ਤੁਹਾਨੂੰ ਤਸਵੀਰ ਜ਼ਰੂਰ ਦਿਖਾ ਦਿੰਦੇ ਹਾਂ। ਇਹ ਪੰਜਾਬ ਦਾ ਪੁਰਾਤਨ ਕਲਚਰ ਹੈ, ਪੁਰਾਣਾ ਕਲਚਰ ਹੈ, ਜਿਹੜਾ ਪੰਜਾਬੀ ਸੱਭਿਆਚਾਰ ਦਾ ਦਾ ਜਿਹੜਾ ਇਹ ਪਹਿਰਾਵਾ ਹੈ। ਭਾਈ ਸਾਹਿਬ ਉਹਨਾਂ ਨੇ ਤੁਰਲੇ ਵਾਲੀ ਪੱਗ ਬੰਨੀ ਹੋਈ ਹੈ, ਕੁੜਤਾ ਪਾਇਆ ਹੋਇਆ, ਨਾਲ ਚਾਦਰਾ ਲਾਇਆ ਹੋਇਆ। ਤਾਂ ਨਵੇਂ ਮੁੰਡਿਆਂ ਨੂੰ ਆਪਾਂ ਸੁਨੇਹਾ ਜ਼ਰੂਰ ਲਵਾਂਗੇ ਕਿ ਨਵੇਂ ਨੌਜਵਾਨਾਂ ਨੂੰ ਸੁਨੇਹਾ ਕੀ ਦਿਓਗੇ ਇਸ ਪਹਿਰਾਵੇ ਨੂੰ ਲੈ ਕੇ ਜੀ?
ਬਸ ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦਾ, ਜਿਹੜਾ ਅੱਜ ਪੰਜਾਬ ਯੂਨੀਵਰਸਿਟੀ ਦਾ ਵੀ ਸੁਨੇਹਾ, ਕਿ ਆਪਣੇ ਹੱਕਾਂ ਨੂੰ ਨਾ ਛੱਡੋ, ਭਾਵੇਂ ਉਹ ਕੱਪੜੇ ਦੇ ਰੂਪ 'ਚ ਹੋਵੇ, ਸਿੱਖਿਆ ਦੇ ਰੂਪ 'ਚ ਹੋਵੇ, ਇਤਿਹਾਸ ਦੇ ਰੂਪ ਦੇ ਵਿੱਚ, ਜਿਹੜਾ ਸਾਡਾ ਪੁਰਾਣਾ ਸਾਡਾ ਆਪਣਾ ਕਲਚਰ ਆ ਉਹਨੂੰ ਨਹੀਂ ਭੁੱਲਣਾ। ਇਸੇ ਕਰਕੇ ਤਾਂ ਅੱਜ ਆਪਾਂ ਲੜਾਈ ਲੜ ਰਹੇ ਹਾਂ, ਕਿਉਂ ਸਾਨੂੰ ਪਤਾ ਵੀ ਜੇ ਅਗਰ ਪੰਜਾਬ ਯੂਨੀਵਰਸਿਟੀ ਦੇ ਉੱਤੇ ਦਿੱਲੀ ਦਾ ਰਾਜ ਹੋ ਗਿਆ, ਆਰ ਐਸ ਐਸ ਦਾ ਰਾਜ ਹੋ ਗਿਆ, ਤਾਂ ਸਾਡੇ ਬੱਚਿਆਂ ਨੂੰ ਜਿਹੜਾ ਉਹਨਾਂ ਨੇ ਗਲਤ ਇਤਿਹਾਸ ਪੜ੍ਹਾਉਣਾ, ਗਲਤ ਸਿੱਖਿਆ ਪੜ੍ਹਾਉਣੀਆਂ, ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਦੀਆਂ ਗਲਤ ਹੋ ਜਾਣੀਆਂ ਨੇ। ਇਸੇ ਕਰਕੇ ਅਸੀਂ ਇਸ ਮੋਰਚਾ ਵੀ ਅੱਜ ਜਿਹੜਾ ਲੜ ਰਹੇ ਹਾਂ। ਅੱਜ ਮੇਰੇ ਨਾਲ ਵੀਰ ਜੀ ਹੁਣੀ ਵੀ ਖੜੇ ਨੇ, ਜਿਹੜੇ ਪੰਜਾਬ ਬਚਾਓ, ਪਿੰਡ ਬਚਾਓ ਪੰਜਾਬ ਬਚਾਓ, ਗ੍ਰਾਮ ਪੰਚਾਇਤਾਂ ਦੇ ਵਿੱਚ ਜਾ ਜਾ ਕੇ ਪਿੰਡਾਂ ਨੂੰ ਸਮਝਾ ਰਹੇ ਨੇ, ਤਾਕਤਾਂ ਨੂੰ ਇਕੱਠੀਆਂ ਕਰ ਰਹੇ ਨੇ ਵੀ ਜਿਹੜਾ ਕਿ ਆ ਤੁਸੀਂ ਆਪਣੇ ਜਿਹੜੀ ਹੁੰਦੀ ਆਪਣੇ ਹਾਂ, ਜਿਹੜੀ ਲੋਕ ਸਭਾ ਵਿਧਾਨ ਸਭਾ ਹੁੰਦੀ ਆ, ਉਵੇਂ ਤੁਹਾਡੀ ਗ੍ਰਾਮ ਪੰਚਾਇਤ ਦੀ ਜਿਹੜੀ ਸਭਾ ਤਾਕਤ ਆ, ਉਹ ਕਿਹੜੀ ਤਾਕਤ ਆ, ਉਹਨੂੰ ਕਿਵੇਂ ਤੁਸੀਂ ਆਪਣੇ ਹੱਕਾਂ ਦੇ ਲਈ ਯੂਜ਼ ਕਰਨੀ ਆ।
ਗ੍ਰਾਮ ਸਭਾ।
ਅੱਜ ਦੇਖਦੇ ਆ ਆਪਾਂ ਜਿੰਨੇ ਮੋਰਚੇ ਲੜੇ ਜਾ ਰਹੇ ਨੇ, ਉਹ ਸਾਰੀ ਇਸ ਗੱਲ ਦੇ ਆ ਕਿ ਗ੍ਰਾਮ ਪੰਚਾਇਤ ਜਿਹੜੀ ਆ ਉਹ ਸਗਿਰਦ ਹੋ ਗਈ ਆ, ਉਹ ਸਮਝ ਪਏ ਨੇ ਜਿਹੜੀਆਂ ਪੰਚਾਇਤਾਂ ਨੇ, ਉਹ ਦੁਬਾਰਾ ਇਜਲਾਸ ਸੱਦਣ ਲੱਗ ਗਈਆਂ ਨੇ, ਆਪਣੇ ਮੁੱਦੇ ਹਰ ਇੱਕ ਪਿੰਡ ਦੇ ਵਿੱਚ ਹੱਲ ਕਰਨ ਲੱਗ ਗਏ ਨੇ।
ਅੱਛਾ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਿਆ ਹੋਵੇ ਚੰਡੀਗੜ੍ਹ ਚੰਡੀਗੜ੍ਹ ਦੀ ਧਰਤੀ ਤੇ ਬਣੀ ਹੋਵੇ ਪੰਜਾਬ ਯੂਨੀਵਰਸਿਟੀ, ਫਿਰ ਉਸੇ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਅੱਜ ਪੰਜਾਬੀ ਇਕੱਠੇ ਹੋਣ, ਫਿਰ ਕਿੱਡੀ ਕੁ ਵੱਡੀ ਤਰਾਸਦੀ ਹੈ ਜੀ।
ਜੀ, ਬਿਲਕੁਲ। ਨਹੀਂ ਦੇਖੋ, ਇਕੱਠੇ ਤਾਂ ਪੰਜਾਬੀਆਂ ਨਹੀਂ ਹੋਣਾ, ਇਹ ਤਾਂ ਕਲੀਅਰ ਗੱਲ ਆ ਨਾ ਵੀ ਪੰਜਾਬ ਨੂੰ ਪੰਜਾਬੀ ਯੂਨੀਵਰਸਿਟੀ ਹੋਵੇ ਜਾਂ ਪੰਜਾਬ ਯੂਨੀਵਰਸਿਟੀ ਹੋਵੇ ਜਾਂ ਇੱਥੇ ਦੀ ਐਜੂਕੇਸ਼ਨ ਹੋਵੇ ਜਾਂ ਉਹਨੂੰ ਉਹਨੂੰ ਬਚਾਉਣ ਲਈ ਤਾਂ ਪੰਜਾਬੀ ਮੂਹਰੇ ਆਉਣਗੇ, ਇਹ ਨਹੀਂ ਹੈਗਾ ਕਿ ਕੋਈ ਹੋਰ ਆਊਗਾ। ਸੋ ਉਹਦੇ ਲਈ ਅਸੀਂ ਲੜ ਰਹੇ ਹਾਂ। ਪੰਜਾਬ ਹਮੇਸ਼ਾ ਆਪਣੇ ਹੱਕਾਂ ਨੂੰ ਕਦੇ ਛੱਡਿਆ ਨਹੀਂ ਉਹਨੇ, ਉਹਦੇ ਲਈ ਆਪਣਾ ਖੂਨ ਵੀ ਵਹਾਉਂਦੇ ਆਏ ਨੇ ਤੇ ਆਪਣੇ ਹਮੇਸ਼ਾ ਸੰਘਰਸ਼ ਵੀ ਕਰਦੇ ਆਏ ਨੇ। ਸੋ ਅੱਜ ਵੀ ਸੰਘਰਸ਼ ਕਰ ਰਹੇ ਆ ਪੰਜਾਬ।
ਅੱਛਾ, ਜਿਹੜੀ ਸੈਨੇਟ ਦੀ ਚੋਣ ਪ੍ਰਣਾਲੀ ਭੰਗ ਕਰਨ ਨੂੰ ਲੈ ਕੇ ਤੁਹਾਨੂੰ ਨੁਕਸਾਨ ਕੀ ਨਜ਼ਰ ਆ ਰਹੇ ਨੇ, ਵਿਦਿਆਰਥੀਆਂ ਤੇ ਨੁਕਸਾਨ ਕੀ ਹੋਣਗੇ ਜੀ?
ਖਾਸ ਕਰਕੇ ਸਾਡੇ ਹੱਕਾਂ ਦੇ ਉੱਤੇ ਡਾਕਾ ਵੱਜੂਗਾ, ਇਤਿਹਾਸ ਦੇ ਉੱਤੇ ਡਾਕਾ ਵੱਜੂਗਾ। ਆਰ ਐਸ ਐਸ ਆਪਣੀ ਪੜ੍ਹਾਈ ਪੜ੍ਹਾਉਣਾ ਚਾਹੁੰਦੀ ਆ, ਉਹ ਝੂਠਾ ਇਤਿਹਾਸ ਆ ਜਿਹੜਾ ਉਹ ਸਾਡੇ ਮੂਹਰੇ ਪਰੋਸਣਾ ਚਾਹੁੰਦੀ ਆ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਮੂਹਰੇ ਪਰੋਸਣਾ ਚਾਹੁੰਦੀ ਆ, ਜੋ ਸਾਨੂੰ ਮਨਜ਼ੂਰ ਨਹੀਂ। ਅਸੀਂ ਚਾਹੁੰਦੇ ਆ ਵੀ ਸੈਨੇਟ ਘੱਟੋ ਘੱਟ ਨੇ ਨਿਗਾਹ ਰੱਖ ਰਹੀ ਆ, ਉਹਨਾਂ ਦੀ ਇੱਕ ਆਪਣੀ ਪ੍ਰਣਾਲੀ ਚੋਣ ਆ, ਜਿਹੜੀ ਚੋਣ ਦੇ ਰਾਹੀਂ ਉਹ ਜਿਹੜੀ ਜਿੱਤ ਕੇ ਆਉਂਦੀ ਆ, ਉਹਨਾਂ ਦੇ ਇਕਾਨਵੇਂ ਮੈਂਬਰ ਬਣਦੇ ਨੇ, ਬਾਨਵੇਂ ਮੈਂਬਰ ਬਣਦੇ ਨੇ, ਜਿੰਨੇ ਵੀ ਮੈਂਬਰ ਨੇ ਉਹ ਬਣਦੇ ਰਹਿੰਦੇ ਨੇ। ਪਰ ਇਹ ਚਾਹੁੰਦੀ ਆ ਕਿ ਅਸੀਂ ਉਹ ਥੋਪ ਦਈਏ ਜਿਹੜੇ ਸਾਡੇ ਹਿਸਾਬ ਨਾਲ ਚੱਲਣ ਤੇ ਅਸੀਂ ਆਪਣੇ ਹਿਸਾਬ ਨਾਲ ਉਹਨਾਂ ਨੂੰ ਚਲਾ ਸਕਦੇ ਹਾਂ, ਜੋ ਸਾਨੂੰ ਮਨਜ਼ੂਰ ਨਹੀਂ, ਉਸੇ ਲਈ ਅਸੀਂ ਸੰਘਰਸ਼ ਕਰ ਰਹੇ ਹਾਂ ਜੀ।
ਤੇ ਫੀਸਾਂ 'ਚ ਵੀ ਫਿਰ ਵਾਧਾ ਹੋਊਗਾ ਜੀ?
ਬਿਲਕੁਲ ਜੀ, ਕਿੰਨੀਆਂ ਕਰ ਚੁੱਕੇ ਨੇ, ਹੌਲੀ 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 ਕਿੰਨੇ ਹੀ ਕਰ ਚੁੱਕੇ ਨੇ। ਜਿਹੜੀ ਪੜ੍ਹਾਈ ਕਿਸੇ ਟਾਈਮ ਦੇ ਵਿੱਚ, ਵੈਸੇ ਤਾਂ ਪੜ੍ਹਾਈ ਫੀਸਾਂ ਦੇ ਰੂਪ ਦੇ ਵਿੱਚ ਆਉਣੀ ਹੋਣੀ ਚਾਹੀਦੀ, ਕਿਸੇ ਰੂਪ ਦੇ ਵਿੱਚ ਇੱਕ ਨਿਸ਼ਕਾਮ ਹੋਣੀ ਚਾਹੀਦੀ ਹੈ, ਚਾਹੇ ਪੜ੍ਹਾਈ ਐਜੂਕੇਸ਼ਨ ਹੋਵੇ, ਚਾਹੇ ਉਹ ਸਿਹਤ ਹੋਵੇ।
ਨਿਸ਼ਕਾਮ ਹੋਣੀ ਚਾਹੀਦੀ ਹੈ।
ਇਹ ਤਾਂ ਇਹਦੇ ਉੱਤੇ ਤਾਂ ਪੈਸਾ ਕਿਸੇ ਦਾ ਲੱਗਣਾ ਹੀ ਚਾਹੀਦਾ। ਜੋ ਧਰਤੀ ਤੇ ਪੈਦਾ ਹੋ ਗਿਆ ਉਹਦਾ ਪਹਿਲਾ ਹੱਕ ਆ ਕਿ ਕਿਤੇ ਵੀ ਬੈਠਾ, ਉਹ ਕਿਤੇ ਵੀ ਹੈਗਾ, ਉਹਨੂੰ ਦੋ ਸਹੂਲਤਾਂ ਤਾਂ ਪੱਕੀਆਂ ਮਿਲਣੀਆਂ ਚਾਹੀਦੀਆਂ ਨੇ, ਇੱਕ ਐਜੂਕੇਸ਼ਨ ਤੇ ਇੱਕ ਸਿਹਤ। ਦੋਹੇ ਚੀਜ਼ਾਂ ਨਾ ਹਸਪਤਾਲ ਦੇ ਵਿੱਚ, ਚਾਹੇ ਉਹ ਪ੍ਰਾਈਵੇਟ ਹੋਵੇ ਚਾਹੇ ਸਰਕਾਰੀ ਹੋਵੇ, ਬਸ ਉਹ ਸਿਰਫ ਦਾਖਲ ਹੋਣਾ ਜ਼ਰੂਰੀ ਆ ਤੇ ਹੋਰ ਕਿਸੇ ਵੀ ਤਰੀਕੇ ਨਾਲ ਨਹੀਂ ਹੋਣਾ। ਉਵੇਂ ਹੀ ਪੜ੍ਹਾਈ ਦੇ ਵਿੱਚ ਆ, ਭਾਵੇਂ ਕਿਸੇ ਕਾਲਜ 'ਚ ਪੜ੍ਹੇ, ਯੂਨੀਵਰਸਿਟੀ 'ਚ ਪੜ੍ਹੇ, ਕਿਸੇ ਸਕੂਲ 'ਚ ਪੜ੍ਹੇ, ਉਹ ਭਾਵੇਂ ਪ੍ਰਾਈਵੇਟ ਹੋਵੇ ਭਾਵੇਂ ਸਰਕਾਰੀ ਹੋਵੇ, ਉਹਦੀ ਫੀਸ ਲੱਗਣੀ ਹੋਣੀ ਚਾਹੀਦੀ, ਕਿਉਂਕਿ ਪੜ੍ਹਾਈ ਤਾਂ ਇੱਕ ਪਹਿਲਾ ਮੋਰਲ ਅਧਿਕਾਰ ਆ ਬੱਚੇ ਦਾ ਤੇ ਉਹਨੂੰ ਮਿਲਣਾ ਚਾਹੀਦਾ। ਉਹ ਪੜ੍ਹਨਾ ਕਿੰਨਾ ਚਾਹੁੰਦਾ ਉਹ ਉਹਦੀ ਮਰਜ਼ੀ ਆ ਜੀ।
ਅੱਛਾ, ਜੇ ਹੁਣ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਕੋਈ ਨੋਟੀਫਿਕੇਸ਼ਨ ਨਹੀਂ ਹੁੰਦਾ, ਤੁਹਾਨੂੰ ਨੁਕਸਾਨ ਕੀ ਨਜ਼ਰ ਆ ਰਹੇ ਨੇ, ਕਿਹੋ ਜਿਹੇ ਨੁਕਸਾਨ ਹੋਣਗੇ ਵਿਦਿਆਰਥੀਆਂ ਤੇ ਜਾਂ ਪੰਜਾਬੀ ਪੰਜਾਬੀਆਂ ਤੇ ਨੁਕਸਾਨ ਕਿਹੋ ਜਿਹੇ ਹੋਣਗੇ ਜੀ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਕਿਉਂਕਿ ਇਹਨਾਂ ਨੇ ਆਪਣੇ ਫਿਰ ਮਰਜ਼ੀ ਨਾਲ ਜੋ ਵੀ ਕੁਝ ਲਾਗੂ ਕਰਨਾ, ਮਰਜ਼ੀ ਨਾਲ ਕਰਨਾ। ਇਹਨਾਂ ਦੀ ਮਰਜ਼ੀ ਆ ਪੰਜਾਬ ਦੇ ਲੋਕਾਂ ਦੀ ਦਾਖਲੇ ਬੰਦ ਕਰ ਦੇਣ, ਇਹਨਾਂ ਦੀ ਮਰਜ਼ੀ ਆ ਕਿ ਇੱਥੇ ਨੌਕਰੀਆਂ ਦੇਣੀਆਂ ਬੰਦ ਕਰ ਦੇਣ। ਇਹਨਾਂ ਨੇ ਫਿਰ ਆਪਣੀ ਮਰਜ਼ੀ ਚੱਲਣੀ ਆ। ਅੱਜ ਜੇ ਅੰਦਰ ਬੰਦੇ ਬੈਠੇ ਹੋਣਗੇ, ਪੰਜਾਬ ਦੇ ਲੋਕ ਬੈਠੇ ਹੋਣਗੇ, ਪੰਜਾਬ ਦੇ ਸਟੂਡੈਂਟ ਬੈਠੇ ਹੋਣਗੇ, ਤਾਂ ਉਹ ਆਪਣੇ ਹੱਕਾਂ ਲਈ ਜਾਗਰੂਕ ਰਹਿਣਗੇ। ਉਹ ਕੋਈ ਵੀ ਫੈਸਲਾ ਹੋਣ ਤੋਂ ਪਹਿਲਾਂ ਉਹਨਾਂ ਨੂੰ ਪਤਾ ਹੋਊਗਾ ਕਿ ਸਾਡਾ ਫੈਸਲਾ ਪਹਿਲਾਂ ਹੀ ਸਾਡੀਆਂ ਸਿਆਸਤਾਂ ਨੇ ਇੰਨਾ ਕੁ ਹੁਣ ਤੱਕ ਸਾਡੇ ਨਾਲ ਧੱਕਾ ਕਰ ਚੁੱਕੀਆਂ ਨੇ। ਉਹਨਾਂ ਨੇ ਆਪਣੇ ਹੱਕ ਛੱਡਦੇ ਛੱਡਦੇ ਚੰਡੀਗੜ੍ਹ ਅੱਜ ਤਕਰੀਬਨ ਲਗਭਗ ਨੜਿਨਵੇਂ ਪਰਸੈਂਟ ਆਪਣਾ ਹੱਕ ਗਵਾ ਚੁੱਕੇ ਨੇ। ਜੇ ਇੱਕ ਦੋ ਹੱਕ ਸਾਡੇ ਬਚੇ ਹੋਏ ਨੇ, ਉਹਨਾਂ ਲਈ ਤਾਂ ਲੜਦੀ ਹੈ। ਦੇਰ ਆਏ ਦਰੁਸਤ ਆਏ, ਹੁਣ ਲੜਨ ਲੱਗੇ ਆ। ਜਿਹੜੇ ਪਿਛਲੇ ਕਿਸਾਨੀ ਅੰਦੋਲਨ ਤੋਂ ਲੜਾਈਆਂ ਸ਼ੁਰੂ ਹੋਈਆਂ ਨੇ, ਮੈਂ ਇੱਕ ਮੈਂ ਇਸ ਗੱਲ ਨੂੰ ਕਹਦਾ, ਲੜਦੇ ਪਹਿਲਾਂ ਵੀ ਆਏ ਨੇ, ਬਜ਼ੁਰਗ ਵੀ ਲੜਦੇ ਆਏ ਨੇ, ਪਰ ਜਿਹੜੀ ਅਸਲੀ ਲੜਾਈਆਂ ਹੁਣ ਸ਼ੁਰੂ ਹੋਈਆਂ ਨੇ, ਜਿਹੜੀਆਂ ਅਸੀਂ ਇੱਕ ਜਾਬਤੇ 'ਚ ਰਹਿ ਕੇ ਲੜਨਾ ਸ਼ੁਰੂ ਕੀਤਾ, ਉਹਦੇ ਨਾਲ ਅਸੀਂ ਆਪਣੇ ਹੱਕ ਜਿਹੜੇ ਆ ਉਹ ਦੁਬਾਰਾ ਵਾਪਸ ਲੈਣੇ ਨੇ ਜੀ।
ਅੱਛਾ, ਜਿਹੜੇ ਬਾਨਵੇਂ ਤੋਂ ਵੱਧ ਬਦਲਾਅ ਵਾਲੇ ਜਿਤਾਏ ਨੇ, ਉਹਨਾਂ ਬਾਰੇ ਕੀ ਖਿਆਲ ਹੈ ਜੀ?
ਉਹ ਤਾਂ ਬਹੁਤ ਗੰਦੇ ਨਿਕਲੇ ਜੀ। ਸਾਨੂੰ ਅਸੀਂ ਅੱਜ ਅਫਸੋਸ ਕਰ ਰਹੇ ਹਾਂ। ਉਹਨਾਂ ਨੂੰ ਲਿਆਉਣ ਵਾਲੇ ਵੀ ਮੂਹਰੇ ਅਸੀਂ ਉਹ ਸੀਗੇ, ਆਪ ਮੂਹਰੇ ਹੋ ਹੋ ਕੇ ਇਲੈਕਸ਼ਨਾਂ ਦੇ ਵਿੱਚ ਉਹਨਾਂ ਦਾ ਪ੍ਰਚਾਰ ਕਰਿਆ ਵੀ ਇਨਕਲਾਬੀ ਨੇ ਜੀ, ਇਹ ਸਾਡੇ ਪੰਜਾਬ ਪੰਜਾਬ ਨੂੰ ਬਦਲਣਗੇ, ਇਤਿਹਾਸ ਸਿਆਸਤ ਨੂੰ ਬਦਲਣਗੇ, ਪਰ ਉਹ ਵੀ ਉਸੇ ਤਰੀਕੇ ਨਾਲ ਉਸੇ ਦਲਦਲ ਦੇ ਵਿੱਚ ਘੁਸ ਗਏ ਜਿਹੜੀਆਂ ਦੂਜੀਆਂ ਰਾਜਨੀਤੀਆਂ ਘੁਸੀਆਂ ਸੀ। ਜਦੋਂ ਅਸੀਂ ਪਝੱਤਰ ਸਾਲ ਵਾਲੇ ਨਹੀਂ ਛੱਡੇ, ਇੱਕ ਵੱਡੇ ਬੋਹੜ ਨਹੀਂ ਛੱਡੇ ਜਿਨ੍ਹਾਂ ਦੀਆਂ ਜੜ੍ਹਾਂ ਪਤਾ ਨਹੀਂ ਕਿੱਥੇ ਕਿੱਥੇ ਤੱਕ ਫੈਲੀਆਂ ਹੋਈਆਂ ਸੀਗੀਆਂ। ਆਹ ਤਾਂ ਪੰਜ ਸਾਲ ਪਹਿਲਾਂ ਹੀ ਅਸੀਂ ਬੂਟਾ ਲਾਇਆ, ਇਹ ਤਾਂ ਅਸੀਂ ਕਿਸੇ ਸਾਡੇ ਜਵਾਕਾਂ ਨਹੀਂ ਪੱਟ ਕੇ ਉਹ ਮਾਰਨਾ ਮਿੰਟ 'ਚ ਹੀ, ਇਹਦੀ ਨਹੀਂ ਸਾਨੂੰ ਡਰ ਹੈਗੀ। ਅਸੀਂ ਪਿਛਲੀਆਂ ਤੇ ਐਤਕੀ ਤੁਹਾਡੇ ਸਾਹਮਣੇ ਆ ਜਿਹੜੀਆਂ ਇਲੈਕਸ਼ਨਾਂ ਸਤਾਈ ਦੇ ਵਿੱਚ ਆਉਣਗੀਆਂ, ਉਹ ਦੇਖਿਓ ਕਿਹੋ ਜਿਹੀਆਂ ਇਲੈਕਸ਼ਨਾਂ ਆਉਣਗੀਆਂ ਔਰ ਉਹਦਾ ਰਿਜ਼ਲਟ ਆ ਜਿਹੜਾ ਟੌਪ ਦਾ ਆਊਗਾ। ਕੱਲ੍ਹ ਨੂੰ ਤਰਨ ਤਾਰਨ ਤੋਂ ਵੀ ਪਤਾ ਲੱਗ ਜਾਊਗਾ ਵੀ ਕੀ ਰਿਜ਼ਲਟ ਆਇਆ।
ਇਹ ਆਮ ਘਰਾਂ ਦੇ ਖਵਾਉਣ ਵਾਲੇ ਇੱਥੇ ਆਏ ਜੀ, ਪੰਜਾਬ ਯੂਨੀਵਰਸਿਟੀ ਨੂੰ ਬਚਾਓ ਬਚਾਉਣ ਲਈ ਆਏ ਜੀ?
ਬਿਲਕੁਲ ਆਮ ਘਰਾਂ ਦੇ ਲੋਕ ਆਏ ਨੇ, ਆਪ ਆਮ ਬੱਚੇ ਆਏ ਨੇ।
ਨਹੀਂ ਜੀ, ਉਹ ਜਿਹੜੇ ਜਿਤਾ ਕੇ ਲੋਕਾਂ ਨੇ ਵਿਧਾਨ ਸਭਾ 'ਚ ਭੇਜੇ।
ਉਹ ਦੇਖੋ, ਉਹ ਤਾਂ ਡਰਾਮਾ ਕਰਨ ਆ ਰਹੇ ਨੇ ਵੀ ਅਸੀਂ ਤੁਹਾਡੇ ਨਾਲ ਆ ਕੇ, ਕਿਉਂਕਿ ਉਹ ਜਿਹੜੇ ਮਗਰਮੱਛ ਦੇ ਹੰਝੂ ਵਾਲੇ ਆ ਜਾਂਦੇ ਹੁੰਦੇ ਨੇ। ਸਾਰੀਆਂ ਸਿਆਸਤਾਂ ਆਈਆਂ ਹੋਈਆਂ ਨੇ, ਉਹੀ ਇੱਥੇ ਜਿੰਨੇ ਵੀ ਬੈਠੇ ਨੇ, ਕਾਂਗਰਸੀ ਵੀ ਬੈਠੇ ਨੇ, ਅਕਾਲੀ ਵਾਲੇ ਬੈਠੇ ਨੇ, ਸਾਰੇ ਬੈਠੇ ਨੇ, ਪਰ ਇਹ ਸਾਰੇ ਸਿਆਸੀ ਨੇ ਲੋਕ ਨੇ। ਇਹ ਸਿਰਫ ਇਹਨਾਂ ਨੂੰ ਪਤਾ ਕਿ ਅੱਜ ਆਪਾਂ ਆਪਣੀ ਗੱਲ ਕਰ ਦਈਏ, ਅੱਜ ਇਹ ਸਟੇਜ ਮਿਲੀ ਆ, ਸਟੂਡੈਂਟ ਆਏ ਹੋਏ ਨੇ, ਆਪਾਂ ਵੀ ਆਪਣੀ ਹੱਕ 'ਚ ਅਸੀਂ ਕਹਿ ਦਈਏ ਅਸੀਂ ਤੁਹਾਡੇ ਨਾਲ ਆ, ਪਰ ਉਹਦੇ ਬਾਅਦ ਪਿੱਠ ਪਿੱਛੇ ਜਾਂਦੀ ਸਾਰੇ ਇਹ ਲੋਕ ਪਲਟਣ ਵਾਲੇ ਨੇ, ਇਹ ਸਿਆਸਤ 'ਚ ਆਉਂਦੀ ਸਾਰੇ ਬਦਲਣ ਵਾਲੇ ਲੋਕ ਨੇ।
ਅੱਛਾ, ਇੱਥੇ ਇਹ ਜ਼ਰੂਰ ਦੱਸ ਦਿਓ ਕਿ ਵਿਦੇਸ਼ਾਂ 'ਚੋਂ ਵੀ ਵਹੀਰਾਂ ਨੌਜਵਾਨਾਂ ਨੇ ਘੱਤਣੀਆਂ ਸ਼ੁਰੂ ਕਰ ਦਿੱਤੀਆਂ ਨੇ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ, ਨੌਜਵਾਨ ਆ ਰਹੇ ਨੇ ਜੀ ਵਿਦੇਸ਼ਾਂ 'ਚੋਂ ਵੀ?
ਨਹੀਂ, ਉਹਦਾ ਮੈਨੂੰ ਪਤਾ ਨਹੀਂ। ਚਲੋ ਲੋਕ ਸਾਡੇ ਜਿਹੜੇ ਐਨ ਆਰ ਆਈ ਭਰਾ ਬੈਠੇ ਨੇ, ਜਿਹੜੇ ਸਾਨੂੰ ਸਪੋਰਟ ਕਰਦੇ ਨੇ, ਸਹਿਯੋਗ ਕਰਦੇ ਨੇ, ਉਹ ਤਾਂ ਹਰ ਰੂਪ ਦੇ ਵਿੱਚ ਸਹਿਯੋਗ ਕਰਨ ਲੱਗ ਜਾਂਦੇ ਨੇ। ਉਹਨਾਂ ਨੂੰ ਆਪਾਂ ਸਲੂਟ ਕਰਦੇ ਹਾਂ। ਉਹਨਾਂ ਦੀਆਂ ਉਹਨਾਂ ਬਿਨਾਂ ਤਾਂ ਲੜਾਈਆਂ ਲੜੀਆਂ ਹੀ ਨਹੀਂ ਜਾ ਸਕਦੀਆਂ, ਮੋਰਚੇ ਜਿੱਤੇ ਹੀ ਨਹੀਂ ਜਾ ਸਕਦੇ, ਕਿਉਂਕਿ ਉਹਦੇ ਪਿੱਛੇ ਸਾਨੂੰ ਪੈਸੇ ਦੀ ਸਹਿਯੋਗ ਦੀ ਲੋੜ ਪੈਂਦੀ ਆ। ਤੇ ਪਰ ਜੇਕਰ ਉੱਧਰੋਂ ਵੀ ਤੁਰ ਪਏ, ਯੂਨੀਵਰਸਿਟੀ ਦੀ ਲੜਾਈ ਅਸੀਂ ਲੜ ਲੈਣੀ ਆ, ਅਸੀਂ ਜਿੱਤ ਲੈਣੀ ਆ, ਉਹਨਾਂ ਦੀ ਤਾਂ ਹਜੇ ਜ਼ਰੂਰਤ ਨਹੀਂ ਪਈ ਹੈਗੀ, ਪਰ ਜੇ ਜ਼ਰੂਰਤ ਪਊਗੀ ਤੇ ਉਹ ਵੀ ਆਉਣਗੇ, ਗਹੀਰਾ ਬੰਨ ਬੰਨ ਕੇ ਆਉਣਗੇ, ਜਹਾਜ਼ਾਂ ਭਰ ਭਰ ਕੇ ਆਉਣਗੇ।
ਇਹ ਮੋਰਚਾ ਫਤਿਹ ਹੋਊਗਾ ਜੀ ਹੁਣ?
ਪੱਕਾ ਫਤਿਹ ਹੋ ਗਿਆ। ਤੁਸੀਂ ਫਤਿਹ ਹੋਣ ਦੀ ਗੱਲ ਕਰਦੇ ਹੋ, ਅਸੀਂ ਜਾਣਦਾ ਫਤਿਹ ਦਿਖਾਈ ਦੇ ਰਿਹਾ, ਕਿਉਂਕਿ ਇਕੱਲੇ ਨੋਟੀਫਿਕੇਸ਼ਨ ਵਾਪਸ ਲੈ ਲਈ ਆ, ਬਾਕੀ ਵੀ ਲੈ ਲੈਣਗੇ। ਬਹੁਤੀ ਗੱਲ ਤਾਂ ਬਾਬਾ ਸਾਡੇ ਮੂਹਰੇ ਬੈਠੇ ਨੇ ਡਾਕਟਰ ਗਰਗ ਸਾਹਿਬ ਬੈਠੇ ਨੇ, ਉਹ ਦੱਸਣਗੇ ਜੀ।
ਠੀਕ ਹੈ, ਠੀਕ ਹੈ ਜੀ। ਡਾਕਟਰ ਪਿਆਰੇ ਲਾਲ ਗਰਗ ਸਾਹਿਬ ਸਾਡੇ ਨਾਲ ਨੇ। ਗਰਗ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਆਜੋ ਆਜੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ? ਚੜ੍ਹਦੀ ਕਲਾ ਜੀ?
ਹਾਂਜੀ ਹਾਂਜੀ।
ਅੱਛਾ, ਇਹ ਯੂਨੀਵਰਸਿਟੀ ਪੈ ਸਭ ਤੋਂ ਪਹਿਲਾਂ ਤੇ ਸ਼ੁਰੂਆਤ ਦੇ ਵਿੱਚ ਮੈਂ ਇਹੀ ਜਾਣਨਾ ਚਾਹੂੰਗਾ, ਉਹਨਾਂ ਲੋਕਾਂ ਨੂੰ ਜ਼ਰੂਰ ਦੱਸ ਦਿਓ ਵੀ ਸੈਨੇਟ ਦੀ ਚੋਣ ਪ੍ਰਕਿਰਿਆ ਕੀ ਹੈ, ਪ੍ਰਣਾਲੀ ਕਿਹੋ ਜਿਹੀ, ਉਹਦੇ ਬਾਰੇ ਜਾਣਕਾਰੀ ਜ਼ਰੂਰ ਦੇ ਦਿਓ ਜੀ।
ਦੇਖੋ, ਇਹ ਇਕਾਨਵੇਂ ਮੈਂਬਰਾਂ ਦੀ ਸੈਨੇਟ ਹੈ। ਇਹਦੇ 'ਚ ਪੰਦਰਾਂ ਮੈਂਬਰ ਚੁਣੇ ਜਾਂਦੇ ਨੇ ਜਿਹੜੇ ਇੱਥੋਂ ਦੇ ਗ੍ਰੈਜੂਏਟ ਨੇ ਇਸ ਯੂਨੀਵਰਸਿਟੀ ਤੋਂ, ਜਿੱਥੇ ਮਰਜ਼ੀ ਰਹਿੰਦੇ ਹੋਣ, ਉਹਨਾਂ ਦੀ ਵੋਟ ਬਣਦੀ ਹੈ। ਜੇ ਸਾਰੀ ਉਮਰ ਦੀ ਬਣਾਉਣੀ ਹੈ ਤਾਂ ਪੰਦਰਾਂ ਰੁਪਏ ਉਹਦੀ ਫੀਸ ਹੈ, ਜੇ ਇੱਕ ਇੱਕ ਸਾਲ ਦੀ ਬਣਾਉਣੀ ਹੈ ਤਾਂ ਤਿੰਨ ਰੁਪਈਏ ਹੈ। ਪਰ ਜੇ ਜਿਸ ਨੇ ਇੱਕ ਸਾਲ ਬਣਾ ਲਈ ਤਿੰਨ ਰੁਪਏ 'ਚ, ਅਗਲੀ ਵਾਰੀ ਉਹ ਸਾਰੀ ਉਮਰ ਦੀ ਬਣਾਉਣਾ ਚਾਹੇ ਤਾਂ ਬਾਰਾਂ ਰੁਪਈਏ ਦੇਣੇ ਪੈਣਗੇ। ਜਾਂ ਜਿਹਦੀ ਪੰਜ ਸਾਲ ਲਗਾਤਾਰ ਬਣਾ ਗਿਆ, ਪੰਦਰਾਂ ਹੋ ਗਏ, ਉਹਦੀ ਬਣ ਗਈ ਆਪੇ। ਇੱਕ ਤਾਂ ਇਹ ਹੈ, ਪੰਦਰਾਂ ਤੋਂ ਉਹ ਚੁਣੇ ਜਾਂਦੇ ਨੇ। ਇਹ ਆਰਡੀਨਰੀ ਫੈਲੋ ਕਹਿੰਦੇ ਨੇ ਇਕਾਨਵਿਆਂ ਨੂੰ। ਇਹ ਸੈਨੇਟ ਜਿਹੜੀ ਅਸੈਂਬਲੀ ਹੈ you- university ਦੀ, ਫਿਰ ਇਹ ਜਿਹੜੇ ਇੱਥੇ ਪ੍ਰੋਫੈਸਰ ਲੱਗੇ ਨੇ, ਸਹਾਇਕ ਪ੍ਰੋਫੈਸਰ ਲੱਗੇ ਨੇ, ਉਹਨਾਂ ਤੋਂ ਚੁਣੇ ਜਾਂਦੇ ਨੇ। ਫਿਰ ਜਿਹੜੇ ਨਾਲ ਕਾਲਜ ਇਲਹਾਕ ਹੋਏ ਹੋਏ ਨੇ, ਉਹਨਾਂ ਦੇ ਵਿੱਚੋਂ ਪ੍ਰਿੰਸੀਪਲਾਂ ਚੋਂ ਚੁਣੇ ਜਾਂਦੇ ਨੇ, ਸਹਾਇਕ ਪ੍ਰੋਫੈਸਰਾਂ ਚੋਂ ਚੁਣੇ ਜਾਂਦੇ ਨੇ, ਪ੍ਰੋਫੈਸਰਾਂ ਚੋਂ ਚੁਣੇ ਜਾਂਦੇ ਨੇ, ਲੈਕਚਰਾਰਾਂ ਚੋਂ ਚੁਣੇ ਜਾਂਦੇ ਨੇ। ਫਿਰ ਇਹਦੇ ਵਿੱਚ ਜਿਹੜੇ ਪੰਜਾਬ ਦੇ ਸਿਆਸਤਦਾਨ ਨੇ, ਦੋ ਪੰਜਾਬ ਦੀ ਅਸੈਂਬਲੀ ਨੇ ਨੋਮੀਨੇਟ ਕਰਨੇ ਹੁੰਦੇ ਨੇ। ਫਿਰ ਜਿਹੜਾ ਪੰਜਾਬ ਦਾ ਡੀ ਪੀ ਆਈ ਹੈ, ਚੰਡੀਗੜ੍ਹ ਦਾ ਡੀ ਪੀ ਆਈ ਹੈ ਤੇ ਪੰਜਾਬ ਦਾ ਸੈਕਟਰੀ ਹੈ, ਉਹ ਆਪੇ ਇਹਦੇ ਬਾਈ ਅਹੁਦੇ ਕਰਕੇ ਮੈਂਬਰ ਹੁੰਦੇ ਨੇ। ਤੇ ਇਸ ਤਰੀਕੇ ਨਾਲ ਇਕਾਨਵੇਂ ਮੈਂਬਰ ਨੇ ਵੱਖ-ਵੱਖ ਕੈਟਾਗਰੀਆਂ ਦੇ। ਇਹਨਾਂ ਇਕਾਨਵਿਆਂ ਦਾ ਹੁਣ ਇਹਨਾਂ ਨੇ ਕੀ ਕਰਿਆ, ਇਕੱਤੀ ਕਰਤੇ। ਹੁਣ ਮੈਂ ਜਿਹੜੀ ਗੱਲ ਦੱਸਣੀ ਚਾਹੁੰਦਾ, ਇਹਨਾਂ ਨੇ ਇਕੱਤੀ ਕਰਨ ਵੇਲੇ ਜਿਹੜਾ ਸਹਾਰਾ ਲਿਆ, ਆਹ ਇਕੱਤੀ ਕਰਨ ਦੀ ਨੋਟੀਫਿਕੇਸ਼ਨ ਦੀ ਅਠਾਈ ਤਰੀਕ ਵਾਲੀ, ਅਠਾਈ ਅਕਤੂਬਰ ਨੂੰ, ਇਹਦੇ 'ਚ ਸਹਾਰਾ ਕਿਹਦਾ ਲਿਆ? ਕਹਿੰਦੇ ਪੰਜਾਬ ਪੁਨਰਗਠਨ ਕਾਨੂੰਨ, ਇਹਦੀ ਧਾਰਾ ਬਹੱਤਰ ਸਾਨੂੰ ਇਹ ਤਾਕਤ ਮਿਲੀ ਹੈ। ਆਹ ਧਾਰਾ ਬਹੱਤਰ ਮੈਂ ਮਾਰਕ ਕਰੀ ਹੋਈ ਹੈ, ਠੀਕ ਹੈ। ਇਹਦੇ ਵਿੱਚ ਇਹ ਲਿਖਿਆ ਵੀ ਕਾਨੂੰਨ ਦੀ ਉੱਨੀ ਸੌ ਛਿਆਹਠ ਦੀ ਧਾਰਾ ਬਹੱਤਰ, ਠੀਕ ਹੈ। ਇਹ ਬਹੱਤਰ ਜੋ ਕਹਿੰਦੇ ਸਾਨੂੰ ਤਾਕਤ ਮਿਲੀ, ਬਹੱਤਰ ਇਹ ਕਹਿੰਦਾ ਹੈ ਕਿ ਇਹ ਯੂਨੀਵਰਸਿਟੀ ਅੰਤਰਰਾਜੀ ਯੂਨੀਵਰਸਿਟੀ ਬਣ ਗਈ, ਇਹ ਖੇਤੀਬਾੜੀ ਯੂਨੀਵਰਸਿਟੀ ਵੀ ਅੰਤਰਰਾਜੀ ਬਣ ਗਈ, ਆਹ ਸ਼੍ਰੋਮਣੀ ਕਮੇਟੀ ਵੀ ਅੰਤਰਰਾਜੀ ਬਣ ਗਈ। ਆਹ ਦੇਖੋ ਸਿੱਖ ਗੁਰਦੁਆਰਾ, ਠੀਕ ਹੈ। ਇਹ ਜੇ ਅੰਤਰਰਾਜੀ ਬਣ ਗਏ, ਜੇ ਇਹਨਾਂ ਦਾ ਕਾਨੂੰਨ ਕੇਂਦਰ ਦੇ ਕੋਲ ਹੋਏਗਾ ਤੇ ਕੇਂਦਰ ਇਹਨੂੰ ਲਾਗੂ ਕਰਨ ਵਾਸਤੇ ਕੋਈ ਹਦਾਇਤਾਂ ਦੇ ਸਕਦਾ ਜੇ ਕੋਈ ਦਿੱਕਤ ਆਵੇ। ਇਹਨਾਂ ਨੇ ਕਾਨੂੰਨ ਬਦਲਤਾ। ਕਾਨੂੰਨ ਜੇ ਕੇਂਦਰ ਕੋਲ ਵੀ ਹੈ, ਉਹਦਾ ਵੀ ਅਧਿਕਾਰ ਹੈ, ਕਾਨੂੰਨ ਜਾਂ ਤਾਂ ਪਾਰਲੀਮੈਂਟ ਬਦਲ ਸਕਦੀ ਹੈ ਜਾਂ ਕੋਈ ਆਰਡੀਨੈਂਸ ਜਾਰੀ ਕਰਕੇ ਹੋ ਸਕਦਾ ਰਾਸ਼ਟਰਪਤੀ ਵੱਲੋਂ। ਇਹਨਾਂ ਨੇ ਕਾਨੂੰਨ ਬਦਲਤਾ, ਇਹ 'ਚ ਕਹਿਤਾ ਵੀ ਧਾਰਾ ਚੌਦਾਂ ਤੋੜਤੀ, ਧਾਰਾ ਤੇਰਾਂ ਜਿਹੜੀ ਮੈਂ ਦੱਸੀ ਹੈ ਇਕਾਨਵੇਂ ਮੈਂਬਰ ਚੁਣਨ ਦੀ ਤਰੀਕਾ ਕੀ ਹੋਊਗਾ, ਉਹ ਵਿਧੀਵਤ ਤੋਂ ਖਤਮ ਕਰਤਾ। ਫਿਰ ਉੱਨੀ ਤੇ ਵੀਹ ਉਹਦੇ ਚ ਇਹਦੇ ਬੰਦੇ ਕੈਬਨਿਟ, ਜਿਹਨੂੰ ਆਪਾਂ ਮੰਤਰੀ ਪ੍ਰੀਸ਼ਦ ਕਹਿੰਦੇ ਆ, ਇੱਥੇ ਉਹਨੂੰ ਸਿੰਡੀਕੇਟ ਕਹਿੰਦੇ ਨੇ, ਉਹ ਸਾਰੇ ਖਤਮ ਕਰਕੇ ਨੋਮੀਨੇਟ, ਵਾਈਸ ਚਾਂਸਲਰ ਨੋਮੀਨੇਟ ਕਰੇਗਾ।
ਇਹਦੇ ਤੁਹਾਡਾ ਇਹ ਮਾਈਕ ਹੈ, ਤੁਸੀਂ ਇਹਤੇ ਫੈਸਲਾ ਕਰਨਾ ਇਕੱਲਿਆਂ ਨਹੀਂ ਵੀ ਮੈਂ ਆਹ ਆਹ ਕਰਨਾ, ਬਸ ਫਿਰ ਤਾਂ ਜਿਹੜੇ ਬੰਦੇ ਤੁਸੀਂ ਨਾਲ ਲਾ ਲਏ, ਜਿਹੜੇ ਤੁਸੀਂ ਕਹੇ ਭਾਈ ਤੂੰ ਮੇਰੇ ਨਾਲ ਆ ਜਾ, ਤੂੰ ਆ ਜਾ, ਤੂੰ ਆ ਜਾ, ਫਿਰ ਤਾਂ ਤੁਹਾਡੀ ਮਰਜ਼ੀ ਚੱਲੂਗੀ ਨਾ, ਨਹੀਂ ਤਾਂ ਤੁਸੀਂ ਉਹਨੂੰ ਹਟਾ ਦੋਗੇ, ਖਤਮ ਹੋ ਗਿਆ। ਸੋ ਇਹਦੀ ਇੱਕ ਤਾਂ ਜਮਹੂਰੀਅਤ ਖਤਮ ਹੋ ਗਈ, ਦੂਜੀ ਗੱਲ ਇਹ ਗੈਰ ਕਾਨੂੰਨੀ ਹੈ, ਤੀਜੀ ਗੱਲ ਇਹ ਹੈ ਵੀ ਜਿਹੜਾ ਇਹ ਉੱਨੀ ਸੌ ਛਿਆਹਠ ਦਾ ਕਾਨੂੰਨ ਹੈ, ਉਹ ਕਾਨੂੰਨ ਗ੍ਰਹਿ ਮੰਤਰਾਲੇ ਦੇ ਤਹਿਤ ਹੈ, ਇਹ ਸਿੱਖਿਆ ਮੰਤਰਾਲੇ ਨੇ ਕਰੀ ਹੈ। ਸਿੱਖਿਆ ਮੰਤਰਾਲੇ ਨੂੰ ਗ੍ਰਹਿ ਮੰਤਰਾਲੇ ਦੀਆਂ ਸ਼ਕਤੀਆਂ, ਜਿਹੜੀ ਜ਼ਮੀਨ ਤੁਹਾਡੇ ਕੋਲ ਹੀ ਨਹੀਂ ਤੇ ਉਹਦੀ ਰਜਿਸਟਰੀ ਕਰਾਉਣ ਦਾ ਕੀ ਹੱਕ ਹੋ ਗਿਆ ਕਿਸੇ ਨੂੰ? ਇਹ ਤੋਂ ਅੱਗੇ ਹੈ। ਇਸ ਤੋਂ ਅੱਗੇ ਇੱਕ ਹੋਰ ਹੈ ਜਿਹੜੀ ਗੱਲ ਮੈਂ ਕਹਿਣਾ ਵੀ ਹੁਣ ਇਹ ਅੰਤਰਰਾਜੀ ਯੂਨੀਵਰਸਿਟੀ ਰਹੀ ਨਹੀਂ। ਇਹ ਧਾਰਾ ਬਹੱਤਰ ਉਹਨਾਂ ਚਿਰ ਲਾਗੂ ਹੁੰਦੀ ਜਿੰਨਾ ਚਿਰ ਅੰਤਰਰਾਜੀ ਹੈ। ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਹਰਿਆਣੇ ਨੇ ਆਪਦੀ ਬਣਾ ਲਈ, ਹਿਮਾਚਲ ਨੇ ਆਪਦੀ ਵਾਈ ਐਸ ਪਰਮਾਰ ਬਣਾ ਲਈ ਹਾਰਟੀਕਲਚਰ ਯੂਨੀਵਰਸਿਟੀ, ਸਾਡਾ ਵੱਖਰਾ ਕਾਨੂੰਨ ਬਣ ਗਿਆ। ਹੁਣ ਖੇਤੀਬਾੜੀ ਯੂਨੀਵਰਸਿਟੀ ਦਾ ਕਾਨੂੰਨ ਇਕੱਲਾ ਪੰਜਾਬ ਦਾ, ਠੀਕ ਹੋ ਗਿਆ। ਸ਼੍ਰੋਮਣੀ ਕਮੇਟੀ ਹਰਿਆਣੇ ਨੇ ਆਪਦੀ ਬਣਾ ਲਈ, ਆਪੇ ਬਣਾ ਲਈ, ਕੇਂਦਰ ਨੂੰ ਪੁੱਛਿਆ ਵੀ ਨਹੀਂ। ਸੁਪਰੀਮ ਕੋਰਟ 'ਚ ਗਏ ਪੰਜਾਬ ਦੀ ਸ਼੍ਰੋਮਣੀ ਕਮੇਟੀ, ਉਹਨਾਂ ਕਹਿੰਦਾ ਨਹੀਂ ਨਹੀਂ ਨਹੀਂ, ਕਾਨੂੰਨ 'ਚ ਇਹ ਇਜਾਜ਼ਤ ਹੈ ਵੀ ਜਦ ਤੱਕ ਕੋਈ ਨਵਾਂ ਕਾਨੂੰਨ ਬਣਾ ਲੈਂਦਾ। ਇਹਨਾਂ ਨੇ ਆਹ ਲਿਖਿਆ ਇੱਥੇ ਵੀ ਜਿੰਨਾ ਚਿਰ ਕੋਈ ਕਾਨੂੰਨ ਨਾ ਬਣਾਵੇ। ਕਹਿੰਦੇ ਉਹਨਾਂ ਨੇ ਬਣਾ ਲਿਆ, ਠੀਕ ਹੈ। ਜਦੋਂ ਉਹਨਾਂ ਨੇ ਕਾਨੂੰਨ ਬਣਾ ਲਿਆ ਤਾਂ ਐਸ ਜੀ ਪੀ ਸੀ ਵੀ ਪੰਜਾਬ ਦੀ ਰਹਿ ਗਈ, ਇੱਕ ਅੱਧਾ ਹਿਮਾਚਲ ਦਾ ਗੁਰਦੁਆਰਾ ਉਹ ਕੱਢਦੇ ਨੇ ਵਿੱਚੋਂ, ਉਹ ਗੱਲ ਹੈ। ਫਿਰ ਪੰਜਾਬ ਯੂਨੀਵਰਸਿਟੀ, ਇਹਦੇ ਕਾਲਜ ਹਰਿਆਣੇ ਨੇ ਆਪਦੇ ਲੈ ਲਏ, ਹਿਮਾਚਲ ਨੇ ਆਪਦੇ ਲੈ ਲਏ, ਫਿਰ ਇਹ ਪੰਜਾਬ ਦੀ ਰਹਿ ਗਈ। ਇਹਦੇ ਉੱਤੇ ਹੁਣ ਕੇਂਦਰ ਦਾ ਵੈਸੇ ਹੀ ਅਧਿਕਾਰ ਨਹੀਂ ਹੈ, ਕਿਉਂਕਿ ਬਹੱਤਰ ਧਾਰਾ ਇਹ ਕਹਿੰਦੇ ਆ ਵੀ ਇਹ ਅੰਤਰਰਾਜੀ ਬਹੁ ਰਾਜੀ ਯੂਨੀਵਰਸਿਟੀ ਜਾਂ ਸ਼੍ਰੋਮਣੀ ਕਮੇਟੀ ਤਾਂ ਹੈ ਕਿਉਂਕਿ ਬਹੁਤੇ ਰਾਜਾਂ 'ਚ ਇਹਦਾ ਰਾਜ ਹੈ। ਉਹ ਬਹੁ ਰਾਜੀ ਰਹੀ ਨਹੀਂ, ਜੇ ਰਹੀ ਤਾਂ ਬਹੱਤਰ ਧਾਰਾ ਖਤਮ ਹੋ ਗਈ।
ਇਹ ਜਿਹੜਾ ਡਾਕਟਰ ਸਾਹਿਬ ਤੁਹਾਨੂੰ ਪੱਖ ਦੱਸ ਰਹੇ ਆ, ਇਹ ਕਨਸਟੀਟਿਊਸ਼ਨਲ ਪੱਖ ਹੈ, ਬਹੱਤਰ ਸੈਕਸ਼ਨ। ਆਪਾਂ ਉਰੇ ਖੜੇ ਹੋ ਕੇ ਬੜੇ ਨੇਤਾ ਆਉਂਦੇ ਆ, ਰੌਲਾ ਪਾਉਂਦੇ ਆ, ਚੰਗੀ ਗੱਲ ਆ, ਬਟ ਆ ਜਦ ਤੱਕ ਸਾਨੂੰ ਇਹ ਚੀਜ਼ਾਂ ਦੀ ਨੌਲੇਜ ਨਹੀਂ ਹੋਣੀ ਤਾਂ ਸਾਡਾ ਕਦੇ ਵੀ ਲੀਗਲ ਸਟੈਂਡ ਸਟਰੋਂਗ ਨਹੀਂ ਹੋ ਸਕਦਾ। ਇਹ ਇਸ ਤਰ੍ਹਾਂ ਹੈ ਵੀ ਤੁਹਾਡਾ ਪਲਾਟ ਜ਼ਮੀਨ ਤਿੰਨ ਭਰਾਵਾਂ ਦੀ ਸੀਗੀ, ਦੋ ਭਰਾਵਾਂ ਨੇ ਆਪਦੇ ਹਿੱਸੇ ਲੈ ਲਏ, ਹੁਣ ਤੀਆ ਬੰਦਾ ਬਚ ਗਿਆ, ਹੁਣ ਉਹ ਮਲਕੀਅਤ ਤਾਂ ਉਹਦੀ ਹੈ। ਹੁਣ ਅਸੀਂ ਸਾਡੀਆਂ ਸੈਂਟਰਲ ਗਵਰਨਮੈਂਟ ਨਾਲ ਤਾਂ ਅਸੀਂ ਮੱਥਾ ਬਾਅਦ ਚ ਲਾ ਲਾਂਗੇ, ਪਹਿਲਾਂ ਤਾਂ ਨਲਾਇਕੀਆਂ ਆ ਉਰਲਿਆਂ ਨੂੰ ਤਾਂ ਪੁੱਛ ਲਓ ਵੀ ਸੰਨ ਛਿਆਹਠ ਤੋਂ ਬਾਅਦ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਬਈ ਉਹਨਾਂ ਦੀ ਅਫੀਲੀਏਸ਼ਨ ਸਾਡੇ ਨਾਲ ਸੀ, ਉਹ ਅਫੀਲੀਏਸ਼ਨ ਖਤਮ ਹੋ ਗਈ, ਆ ਧਾਰਾ ਬਹੱਤਰ ਡਿਫੰਕਟ ਹੋ ਗਈ ਆ। ਹੁਣ ਹੁਣ ਇਹ ਸੋਲ ਐਂਡ ਹੋਲ ਕੰਟਰੋਲ ਸਾਡਾ ਪੰਜਾਬ ਸਰਕਾਰ ਨੂੰ ਇਹਦੀ ਓਨਰਸ਼ਿਪ ਲੈਣੀ ਹੈ। ਕਿਉਂ ਨਹੀਂ ਓਨਰਸ਼ਿਪ ਲੈਣਾ ਚਾਹੁੰਦੇ? ਡਾਕਟਰ ਸਾਹਿਬ ਮੇਰੇ ਨਾਲ ਸਹਿਮਤ ਹੋਣਗੇ, ਕਿਉਂਕਿ ਤੁਹਾਡੀ ਜੇਬ 'ਚ ਚਵਾਨੀ ਨਹੀਂ। ਤੁਸੀਂ ਪੈਸੇ ਦੇਣੇ ਦੋ ਹਜ਼ਾਰ ਸੱਤ 'ਚ ਬੰਦ ਕਰਤੇ, ਉਦੋਂ ਤੁਸੀਂ ਹੱਥ ਚੱਕ ਲਏ ਵੀ ਅਸੀਂ ਤਾਂ ਤੁਹਾਨੂੰ ਗ੍ਰਾਂਟ ਹੀ ਨਹੀਂ ਦੇਣੀ। ਸੱਤ ਅੱਠ ਸੌ ਕਰੋੜ ਰੁਪਈਆ ਬਜਟ ਹੈਗਾ, ਉਹਦਾ ਤੁਸੀਂ ਕੋਈ ਪ੍ਰਾਵਧਾਨ ਕਰੋ, ਓਨਰਸ਼ਿਪ ਲਓ।
ਕਿਉਂ ਡਾਕਟਰ ਸਾਹਿਬ? ਦੂਜੀ ਗੱਲ, ਪੰਜਾਬੀ ਯੂਨੀਵਰਸਿਟੀ ਦਾ ਵੀ ਇਹੀ ਹਾਲ ਹੋਇਆ ਪਿਆ, ਉਹ ਵੀ ਅਸੀਂ ਕੰਗਾਲ ਕਰ ਰੱਖੀ ਹੈ, ਨੰਗੀ ਭੁੱਖੀ ਕਰਤੀ ਹੈਗੀ ਆ। ਤੁਸੀਂ ਐਡ ਕਰ ਰਹੇ ਸੀ ਕੁਝ?
ਹਾਂ, ਮੈਂ ਇਹ ਕਹਿਣਾ ਵੀ ਇਹ ਗੱਲ ਨਹੀਂ ਹੈ, ਕੁਛ ਗ੍ਰਾਂਟ ਦਿੰਦੀ ਵੀ ਹੈ, ਕਾਲਜਾਂ ਦੀ ਪ੍ਰਪੋਰਸ਼ਨਲ ਦੇਣੀ ਸੀ। ਜਿਹੜੇ ਜਿਹੜੇ ਕਾਲਜਾਂ ਚੋਂ ਪੈਸਾ ਆ ਰਿਹਾ ਹੈ, ਸਤਾਸੀ ਕਰੋੜ ਰੁਪਈਆ ਜਿਹੜੀ ਆਮਦਨ ਹੈ ਉਹ ਡੇਢ ਸੌ ਕਾਲਜ ਤੋਂ ਆ ਰਹੀ ਹੈ, ਉਹ ਪੰਜਾਬ ਦਾ।
ਆਈ ਨੋ ਪੰਜਾਬ ਦੀ ਨਹੀਂ, ਰੈਵਨਿਊ
ਸੋ ਐ ਨਹੀਂ ਹੈ ਵੀ ਪੰਜਾਬ ਦਾ ਆਹ ਜਿਹੜੀ ਸਾਰੀ ਜਗ੍ਹਾ ਇਹ ਪੰਜਾਬ ਦੀ ਹੈ, ਇਹਦਾ ਜਿਹੜਾ ਰੈਵਨਿਊ ਆ ਰਿਹਾ ਪੰਜਾਬ ਦਾ।
ਪੰਜਾਬ ਦੀ ਹੈ।
ਸੋ ਐ ਨਹੀਂ ਹੈ ਪੰਜਾਬ ਜਿੱਥੇ ਪੰਜਾਬੀ ਯੂਨੀਵਰਸਿਟੀ ਨੂੰ ਗੱਲ ਕਰੀਏ, ਇਹਨਾਂ ਨੇ ਸੱਤ ਸੌ ਬੱਤੀ ਕਰੋੜ ਦਾ ਬਜਟ ਆ ਉਹਦਾ, ਹੁਣ ਚਾਰ ਸੌ ਅਠਤਾਲੀ ਕਰੋੜ ਦਾ ਸੀ ਦੋ ਹਜ਼ਾਰ ਇੱਕੀ ਚ। ਜੇ ਸਤਵੰਜਾ ਸਾਲ ਤੋਂ ਚਾਰ ਸੌ ਅਠਤਾਲੀ ਕਰੋੜ ਤੇ ਪਹੁੰਚਿਆ ਸੀ ਖਰਚਾ, ਹੁਣ ਸੱਤ ਸੌ ਬੱਤੀ ਤੇ ਕਿਵੇਂ ਪਹੁੰਚ ਗਿਆ? ਇਹਨਾਂ ਨੇ ਜਿਹੜਾ ਪਹਿਲਾਂ ਡੇਢ ਸੌ ਕਰੋੜ ਦਿੰਦੇ ਸੀ, ਤਿੰਨ ਸੌ ਸਤਾਨਵੇਂ ਕਰੋੜ ਦੇਤਾ। ਤਿੰਨ ਸੌ ਸਤਾਨਵੇਂ ਕਰੋੜ ਦੇ ਕੇ ਵੀ ਉਹ ਨੰਗ ਆ ਯੂਨੀਵਰਸਿਟੀ, ਕਿਉਂਕਿ ਪ੍ਰੋਫੈਸਰਾਂ ਦੀ ਝੂਠੀ ਤਨਖਾਹ ਫਿਕਸ ਕਰਕੇ ਪੈਨਸ਼ਨ ਦੇ ਨਾਲ ਤਨਖਾਹ ਦੇ ਕੇ ਤੇ ਸੱਤਰ ਸੱਤਰ ਲੱਖ ਰੁਪਏ ਦਾ ਏਰੀਅਰ ਦੇਤਾ। ਮੈਂ ਆਰਟੀਆਈ ਚ ਪੁੱਛਿਆ, ਆਰਟੀਆਈ ਜਵਾਬ ਆਡਿਟ ਆਬਜੈਕਸ਼ਨਾਂ ਜੀ, ਐਂ ਜੀ, ਫਲਾਣਾ ਜੀ। ਫਿਰ ਮੈਂ ਇੱਥੇ ਪਾਇਆ ਹੁਣ ਕਮਿਸ਼ਨ 'ਚ ਕਿ ਤੁਸੀਂ ਦਿੰਦੇ ਕਿਉਂ ਨਹੀਂ? ਸੋ ਪੰਜਾਬੀ ਯੂਨੀਵਰਸਿਟੀ ਦਾ ਭੱਠਾ ਹੋਰ ਗੱਲ ਕਰਕੇ ਬੈਠਾ, ਇਹਦਾ ਹੋਰ ਗੱਲ ਕਰਕੇ ਬੈਠਾ। ਇਹਨਾਂ ਦੋਹਾਂ ਨੂੰ ਪੰਜਾਬੀ ਯੂਨੀਵਰਸਿਟੀ 'ਚ ਇਹੋ ਜਿਹੇ ਬੰਦੇ ਆਏ ਉਹੀ ਲਾ ਦਿਓ। ਛੋਟੀ ਜਿਹੀ ਉਦਾਹਰਨ ਦੇ ਦੇਣਾ ਹੁਣ ਕਿਉਂਕਿ ਗੱਲ ਚੱਲੀ ਹੈ। ਦੋ ਪੋਸਟਾਂ ਕਿਸੇ ਬੰਦੇ ਦੇ ਕਹਿਣ ਤੇ ਕਿ ਉਹ ਲੱਗਣਾ ਚਾਹੁੰਦਾ ਸੀ, ਮਾਸਟਰ ਸੀ, ਉੱਥੋਂ ਰਿਟਾਇਰਮੈਂਟ ਲਈ ਪੈਨਸ਼ਨ ਲੈਣ ਲੱਗ ਗਿਆ ਕਿ ਮੈਂ ਹੁਣ ਇੱਥੇ ਯੂਨੀਵਰਸਿਟੀ 'ਚ ਆਉਣਾ। ਪੋਸਟਾਂ ਐਡਵਰਟਾਈਜ਼ ਕਰਤੀਆਂ ਦੋ, ਚਾਰ ਅਰਜ਼ੀਆਂ ਆ ਗਈਆਂ, ਉਹ ਦੋ 'ਚ ਸਿਲੈਕਟ ਨਾ ਹੋਇਆ, ਤਿੰਨ ਕਰੇ ਤਿੰਨ 'ਚ ਬਣਾ ਉਹਦਾ ਨੰਬਰ ਆਇਆ। ਹੁਣ ਜਦ ਚਾਰੇ ਸੀ, ਚੌਥਾ ਨੂੰ ਕਹਤਾ ਇਹ ਵੀ ਅਸੀਂ ਵੇਟਿੰਗ ਲਿਸਟ ਰੱਖਤਾ, ਉਹ ਤਿੰਨੇ ਜੁਆਇਨ ਕਰ ਗਏ। ਫਿਰ ਛੇ ਮਹੀਨਿਆਂ ਬਾਅਦ ਉਹ ਬੰਦਾ ਨੌਕਰੀ 'ਚ ਹੀ ਰਿਹਾ ਜੇ, ਕਿਉਂਕਿ ਉਹਦਾ ਪੂਰਾ ਹਿਸਾਬ ਸੀ ਵੀ ਕਿੱਦੇ ਮੈਂ ਉੱਥੋਂ ਰਿਜ਼ਾਈਨ ਕਰਕੇ ਆਉਣਾ। ਇੱਕ ਪ੍ਰੋਫੈਸਰ ਦੀ ਪੋਸਟ ਨੂੰ ਕਿਸੇ ਹੋਰ ਮਹਿਕਮੇ ਦੀ ਨੂੰ ਦੋ ਹਿੱਸਿਆਂ 'ਚ ਬਣਾਤਾ। ਜਿਹੜੀ ਯੂਨੀਵਰਸਿਟੀ ਨੇ ਪੰਜਾਬ ਤੋਂ ਪੈਸਾ ਲੈਣਾ ਸਰਕਾਰ ਤੋਂ, ਉਹਨੂੰ ਆਪੇ ਪੋਸਟਾਂ ਰਚਣ ਦੀ ਕੀ ਹੱਕ ਹੈ?
ਇਹ ਗੱਲਾਂ ਮਾਰਨ ਨਾਲ ਨਹੀਂ ਹੋਣਾ, ਸਟੇਜ ਲੱਗ ਜਾਂਦੇ ਆ, ਠੀਕ ਹੈ। ਇੱਕ ਆਪਾਂ ਫਾਈਟ ਲੜ ਰਹੇ ਆ, ਇੱਕ ਸਪੈਸੀਫਿਕ ਮੁੱਦਾ ਹੈ ਜਿਹੜਾ ਉਰੇ ਹੈਗਾ, ਉਹਦੇ ਵਾਸਤੇ ਚੱਲ ਰਹੇ ਆ। ਬਟ ਲਾਰਜਰ ਇਸ਼ੂ ਜਿਹੜੇ ਹੈਗੇ ਨੇ, ਉਹ ਸਾਡੀ ਜਿਹੜੀ ਮਿਸ ਗਵਰਨੈਂਸ ਹੈ, ਇਨਕੰਪੀਟੈਂਟ ਲੋਕ ਨੇ, ਉਹਨਾਂ ਨੂੰ ਅਸੀਂ ਆਪਦੇ ਮੂਹਰੇ ਸਾਡੀ ਡੈਸਟਨੀ ਦੇ ਦਿੰਨੇ ਆ ਵੀ ਸਾਡੀ ਜ਼ਿੰਦਗੀ ਤੁਹਾਡੇ ਹਵਾਲੇ ਹੈ। ਸਾਨੂੰ ਭਾਈ ਸਾਹਿਬ ਇਹ ਬਦਲਾਅ ਲਿਆਉਣ ਦੀ ਲੋੜ ਹੈ, ਠੀਕ ਹੈ ਨਾ? ਇਹ ਕਲਚਰ ਚੇਂਜ ਕਰਨ ਦੀ ਲੋੜ ਹੈ। ਅਸੀਂ ਹੁਣ ਆਰਮੀ ਚੋਂ ਵੈਟਰਨ, ਅਸੀਂ ਆਰਮੀ ਵੈਟਰਨ ਹੈ, ਅਸੀਂ ਰਿਟਾਇਰ ਹੋ ਗਏ ਆਰਮੀ ਚੋਂ, ਅਸੀਂ ਸਾਰਾ ਇਮਾਨਦਾਰੀ ਨਾਲ ਨੌਕਰੀਆਂ ਕਰਕੇ ਆਏ ਆ। ਉਰੇ ਆ ਕੇ ਜਦੋਂ ਵੇਖਦੇ ਆ ਵੀ ਆਹ ਹਾਲ ਹੈ, ਆਹ ਯੂਨੀਵਰਸਿਟੀ ਨੂੰ ਤੁਸੀਂ ਬੈਟਲ ਗਰਾਊਂਡ ਬਣਾਤਾ, ਜਦ ਕਿ ਯੂਨੀਵਰਸਿਟੀ ਹੋਣੀ ਚਾਹੀਦੀ ਹੈ ਜਿੱਥੇ ਸਟੂਡੈਂਟ ਆਉਣ, ਉਹਨਾਂ ਦੀ ਓਵਰ ਆਲ ਜਾਂ ਉਹ ਆਲ ਰਾਊਂਡ ਡਿਵੈਲਪਮੈਂਟ ਹੋਵੇ ਉਹਨਾਂ ਦੀ।
ਉਹ ਇੱਥੇ ਸਿੱਖਣ, ਸਿੱਖ ਕੇ ਸਮਾਜ 'ਚ ਜਾਣ। ਅਸੀਂ ਉਹਨਾਂ ਨੂੰ ਕੀ ਸਿਖਾ ਰਹੇ ਹਾਂ? ਜਦੋਂ ਇਹਨਾਂ ਨੇ ਸਮਾਜ 'ਚ ਵਾਪਸ ਜਾਣਾ, ਇਹਨਾਂ ਨੇ ਇਹਨਾਂ ਨੂੰ ਕਨਫਰੰਟੇਸ਼ਨ ਸਿਖਾਉਣੇ ਆ। ਸਾਡੇ 'ਚ ਅਗਰੈਸ਼ਨ ਕਿਉਂ ਹੈ? ਸਾਡੇ 'ਚ ਗੁੱਸੇ ਕਿਉਂ ਨੇ? ਸਾਡਾ ਇਹ ਸਾਡਾ ਯੂਥ ਇੰਨਾ ਭੜਕਿਆ ਹੋਇਆ ਕਿਉਂ ਰਹਿੰਦਾ? ਕਿਉਂਕਿ ਅਸੀਂ ਇਹਨਾਂ ਨੂੰ ਟਿਕਾ ਹੀ ਨਹੀਂ ਦਿੰਦੇ। ਨਾ ਇਹਨਾਂ ਨੂੰ ਕੋਈ ਸੇਧ ਹੈ, ਨਾ ਕੋਈ ਲੀਡਰਸ਼ਿਪ ਹੈ। ਹੁਣ ਇੱਥੇ ਸਾਰੇ ਪੋਲੀਟੀਸ਼ੀਅਨਾਂ ਨੂੰ ਠੀਕ ਹੈ ਚਲੋ ਸਟੇਜ ਤੇ ਚਲਾਉਣੇ ਆ, ਮਤਲਬ ਇਹਨਾਂ ਦਾ ਕੀ ਹੈ? ਇਹਨਾਂ ਨੂੰ ਕੋਈ ਕੁਐਸਚਨ ਨਹੀਂ ਕਰ ਰਿਹਾ। ਉਹ ਦੇਖੋ ਤੁਹਾਡੇ ਲੈਫਟ ਤੇ ਉਹ ਹੁਣ ਇੱਕ ਹੋਰ ਐਮਐਲਏ ਆ ਰਿਹਾ, ਪ੍ਰਗਟ ਸਿੰਘ, ਠੀਕ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ, ਦਿਖਾਓ ਜੀ ਇੱਕ ਵਾਰ ਤਸਵੀਰਾਂ ਦਿਖਾਓ ਜੀ।
ਹੁਣ ਉਹ ਉਹ ਦਿਖਾਓ, ਉਹ ਦਿਖਾਓ ਜੀ ਤੁਸੀਂ ਉਹਨਾਂ ਨੂੰ, ਠੀਕ ਹੈ।
ਉਹ
ਆ ਇਹਨਾਂ ਦੇ ਨਾਲ ਵੀਹ ਬੰਦੇ ਆ। ਇਹ ਲੀਡਰਸ਼ਿਪ ਚੇਂਜ ਹੋਣੀ ਆ, ਕਿਉਂਕਿ ਇਹਨਾਂ ਨੇ ਗਾਹਾਂ ਇਹਨਾਂ ਦੀ ਚਮਚਾਗਿਰੀ ਕਰਨੀ ਹੈ। ਕੱਲਾ ਇੱਕ ਐਮਐਲਏ ਜਾਵੇ, ਸਿੰਪਲ ਹੈ ਯਾਰ, ਚਾਰ ਗਨਮੈਨ, ਵੀਹ ਉਹਦੇ ਚਮਚੇ।
ਇਹ ਤਾਂ ਸਿੱਖਿਆ ਮੰਤਰੀ ਰਹਿ ਚੁੱਕੇ ਜੀ ਕਾਂਗਰਸ ਸਰਕਾਰ ਵੇਲੇ।
ਉਹ ਸਾਡੀ ਲੀਡਰਸ਼ਿਪ ਆਹੀ ਹੈ, ਤੁਹਾਨੂੰ ਲੀਡਰਸ਼ਿਪ ਆਹੀ ਮਿਲਣੀ ਹੈ। ਆ ਇੱਥੇ ਜਿੰਨੇ ਸਟੂਡੈਂਟਸ ਨੇ ਇਹਨਾਂ ਚੋਂ ਲੀਡਰ ਨਿਕਲਣੇ ਆ। ਮੈਂ ਇਹਨਾਂ ਨੂੰ ਸਵਾਲ ਕਰਦਾ, ਮੈਨੂੰ ਇਹ ਦੱਸਿਓ, ਤੁਹਾਨੂੰ ਐਮਐਲਏ ਬਣਾਵਾਂਗੇ, ਤੁਸੀਂ ਕੱਲ ਨੂੰ ਕੀ ਕਰੋਗੇ? ਤੁਹਾਨੂੰ ਕਿਸੇ ਕੰਮ ਦੀ ਨੌਲੇਜ ਹੈਗੀ ਆ? ਤੁਹਾਨੂੰ ਇਹ ਨਹੀਂ ਪਤਾ ਹੁੰਦਾ ਗਲੀ 'ਚ।
ਆਜੋ, ਉੱਥੇ ਖੜ ਕੇ ਆਜੋ, ਤੁਸੀਂ ਪੁੱਛ ਜੇ ਪੁੱਛਣਾ ਤਾਂ ਆਜੋ, ਆਪਾਂ ਨਾਲ ਹੀ ਪੁੱਛ ਲੈਨੇ ਜੀ। ਆਜੋ ਐਮਐਲਏ ਸਾਹਿਬ ਨੂੰ ਜੇ ਪੁੱਛਣਾ ਤਾਂ।
ਆਪਾਂ ਉਹਨੂੰ ਐਮਐਲਏ ਨੂੰ ਕੀ ਪੁੱਛਣਾ ਯਾਰ? ਮੈਂ ਐਮਐਲਏ ਪ੍ਰਗਟ ਤੁਹਾਡੇ ਚੈਨਲ ਤੇ ਕਹਿੰਦਾ, ਮੈਂ ਇਹਨੂੰ ਦਸ ਵਾਰੀ ਫੋਨ ਕਰਿਆ ਇਹਨਾਂ ਨੂੰ, ਮਿਨਿਸਟਰਾਂ ਨੂੰ, ਐਮਐਲਏ ਨੂੰ। ਮੈਂ ਕਿਹਾ ਤੁਹਾਡੀ ਸੋਚ ਬਹੁਤ ਵਧੀਆ, ਤੁਸੀਂ ਸਾਡੇ ਨਾਲ ਜੁੜੋ, ਮੈਂ ਤੁਹਾਡੇ ਨਾਲ ਜੁੜਦਾ। ਇਹਨੇ he didn't reply my message. What is he? ਮਤਲਬ ਤੁਸੀਂ ਅਸੀਂ ਲੀਡਰਸ਼ਿਪ ਨੂੰ ਕਿਵੇਂ ਦੇਖਦੇ ਹਾਂ? ਅਸੀਂ ਲੀਡਰਸ਼ਿਪ ਨੂੰ ਇਹ ਦੇਖਦੇ ਸਾਡੇ ਨਾਲ ਵੀਹ ਚਮਚੇ ਹੋਣ, ਦਸ ਬਲੱਡੀ ਗਨਮੈਨ ਹੋਣ। ਇਹ ਕਲਚਰ ਤੁਹਾਡਾ ਚੇਂਜ ਨਹੀਂ ਹੁੰਦਾ, ਤੁਹਾਡਾ ਇੰਡੀਆ ਚੇਂਜ ਨਹੀਂ ਹੋ ਸਕਦਾ। ਇਹ ਅਟਰ ਬਲੱਡੀ ਨੌਨਸੈਂਸ। ਅਸੀਂ ਤਾਂ ਆਹ ਛੋਟੀਆਂ ਛੋਟੀਆਂ ਲੀਡਰੀਆਂ 'ਚ ਤੁਰੇ ਫਿਰਦੇ ਆਂ ਯਾਰ। ਤਾਂ ਭਾਈ ਸਾਹਿਬ ਸਾਨੂੰ ਆਹੀ ਕੁਝ ਮਿਲੂ ਜੋ ਅਸੀਂ ਚਾਹੁੰਦੇ ਆ। ਇਹ ਬਦਲਾਅ ਬਦਲੂ ਥੋੜੀ ਦੇਰ ਵਾਸਤੇ ਆਹ ਮੀਡੀਆ ਤੇ ਆ ਗਏ, ਬੋਲ ਕੇ ਚਲੇ ਗਏ ਨੇਤਾ। ਇਹਨਾਂ ਦੀ ਅਕਾਊਂਟੇਬਿਲਿਟੀ ਤਾਂ ਲਓ ਯਾਰ, ਵੀ ਤੁਸੀਂ ਕਰ ਕੀ ਰਹੇ ਹੋ? ਇਕੱਲੇ ਕਿਉਂ ਨਹੀਂ ਆਉਂਦੇ? ਹਜੂਮ ਕਿਉਂ ਆ ਨਾਲ? ਕੱਲ੍ਹ ਨੂੰ ਮੈਂ ਤੁਹਾਨੂੰ ਲੀਡਰ ਬਣਾ ਦੂੰ, ਤੁਹਾਡੇ ਨਾਲ ਵੀਹ ਚਮਚੇ ਹੋ ਲੈਣਗੇ। ਕਿਉਂ? ਉਹ ਚਮਚਿਆਂ ਨੂੰ ਪਾਵਰ ਚਾਹੀਦੀ ਆ, ਗਾਹਾਂ ਉਹਨਾਂ ਨੇ ਕੰਮ ਕਰਾਉਣਾ, ਵਿਹਲੜ ਨੇ। ਫਿਰ ਤੁਹਾਡੇ ਮਾਫੀਆ ਸ਼ੁਰੂ ਹੋ ਜਾਣਗੇ, ਫਿਰ ਤੁਸੀਂ ਲੀਡਰ ਬਣੋਗੇ, ਫਿਰ ਤੁਹਾਡੇ ਕੱਟ ਆਉਣੇ ਸ਼ੁਰੂ ਹੋ ਜਾਣਗੇ। ਤਾਂ ਕਿਹੜਾ ਬਦਲਾਅ ਹੈ ਭਾਈ ਸਾਹਿਬ? ਕਿਹੜਾ ਓਨੈਸਟ ਬੰਦਾ ਹੈ? ਓਨੈਸਟ ਨੂੰ ਤਾਂ ਤੁਸੀਂ ਖੜਨ ਨਹੀਂ ਦਿੰਦੇ ਹੈਗੇ, ਇਮਾਨਦਾਰ ਨੂੰ। ਹਮਾਮ 'ਚ ਸਾਰੇ ਨੰਗੇ ਆ ਅਸੀਂ। ਇਹ ਜਜ਼ਬਾ ਜੁਜ਼ਬਾ ਠੀਕ ਹੈ, ਇਹ ਅਣਖ ਇਹ ਨਹੀਂ ਹੁੰਦੀ ਵੀ ਅਸੀਂ ਰੌਲਾ ਪਾ ਦਈਏ। ਅਣਖ ਦਾ ਮਤਲਬ ਇਹ ਹੁੰਦਾ ਸਹੀ ਕੰਮ ਤੇ ਚੱਲੀਏ। ਜਿਹੜਾ ਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਦਿੱਤੀ ਹੈ ਉਹ ਤੇ ਅਸੀਂ ਇੱਕ ਸੌ ਅੱਸੀ ਡਿਗਰੀ ਪੁੱਠੇ ਚੱਲਦੇ ਹਾਂ, ਰੋਜ਼ ਬੇਅਦਬੀ ਕਰਦੇ ਹਾਂ। ਕਿਉਂ? ਕਿਉਂਕਿ ਜਿਹੜਾ ਕੁਝ ਉਹਨਾਂ ਨੇ ਸਿਖਾਇਆ ਅਸੀਂ ਅਮਲ ਕਰਦੇ ਹੀ ਨਹੀਂ। ਅਸੀਂ ਤਾਂ ਦਿਖਾਵਾ, ਚੋਰੀ, ਕਰਪਸ਼ਨ, ਝੂਠ, ਚਲਾਕੀ, ਚੌਧਰ। ਆ ਦਿਖਾ ਦਿਓ ਕਿਤੇ ਗੁਰੂ ਸਾਹਿਬ ਨੇ ਗੁਰਬਾਣੀ 'ਚ ਲਿਖੀ ਹੋਵੇ। ਸਾਨੂੰ ਸ਼ੀਸ਼ਾ ਸਾਨੂੰ ਸ਼ੀਸ਼ਾ ਦਿਖਾਉਣ ਦੀ ਲੋੜ ਹੈ, ਠੀਕ ਹੈ ਨਾ? ਇਹ ਤੁਸੀਂ ਯੰਗ ਹੋ, ਯੂਥ ਹੋ, ਜੇ ਤਾਂ ਸੋਚੋਗੇ ਤਾਂ ਕੁਝ ਹੋਊਗਾ। ਸੈਂਟਰ ਤੁਹਾਨੂੰ ਭੜਕਾਊ। ਇਹ ਜਿੰਨੇ ਆਉਣਗੇ, ਇਹ ਇੱਥੇ ਇਹ ਆਪਦੀ ਫਸਲ ਕੱਟਣ ਆਏ ਆ, ਇਹ ਤੁਹਾਡਾ ਕੋਈ ਫਾਇਦਾ ਨਹੀਂ ਕਰਨਾ ਇਹ ਨੇਤਾ ਨੂੰ ਤਾਂ। ਇਹਨਾਂ ਨੇ ਇਹਨਾਂ ਨੇ ਹੁਣ ਵੋਟਾਂ ਹੋਣੀਆਂ ਨੇ, ਹੁਣ ਇਹ ਸਾਰੇ ਇੱਥੇ ਮੱਖੀਆਂ ਵਾਂਗੂ ਇਕੱਠੇ ਹੋਣਗੇ ਸਾਰੇ, ਠੀਕ ਆ? ਇਹਨਾਂ ਨੂੰ ਆਪਣੀ ਹੋਂਦ ਦਾ ਫਿਕਰ ਹੈ, ਇਹਨਾਂ ਨੂੰ ਪੰਜਾਬ ਤੇ ਪੰਜਾਬ ਦੇ ਲੋਕਾਂ ਦਾ ਕੋਈ ਬਲੱਡੀ ਫਿਕਰ ਨਹੀਂ ਹੈ, ਠੀਕ ਹੈ ਜੀ? ਸੋ ਇਹ ਹੈਗਾ, ਚਲੋ ਤੁਸੀਂ ਆ ਹੋਰ ਕਵਰ ਕਰ ਲਓ, ਪਤਾ ਨਹੀਂ ਕੀ ਜਥਾ ਆ ਗਿਆ ਆ ਯੂਥ ਨੂੰ ਅਸੀਂ ਕਿਵੇਂ ਧੱਕ ਰਹੇ ਆ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪੰਜਾਬ ਯੂਨੀਵਰਸਿਟੀ ਤੋਂ ਆ ਰਹੀਆਂ ਨੇ,
ਚੰਗਾ ਜੀ, ਸਤਿ ਸ੍ਰੀ ਅਕਾਲ।
ਧੰਨਵਾਦ ਜੀ। ਤਾਂ ਬਿਲਕੁਲ ਇਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀਆਂ ਤਸਵੀਰਾਂ ਨੇ।
ਜਿੱਥੇ ਕਿਸਾਨ ਜਥੇਬੰਦੀ ਨੇ ਜੁਆਇਨ ਕਰ ਲਿਆ ਧਰਨਾ ਤੇ ਵੱਡੀ ਗਿਣਤੀ 'ਚ ਸ਼ਮੂਲੀਅਤ ਕੀਤੀ ਹੈ ਇਹਨਾਂ ਨੇ।
ਤਾਂ ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।
ਆ ਦੇਖ ਸਕਦੇ ਹੋ ਤੁਸੀਂ।
ਬਹੁਤ ਬਹੁਤ ਧੰਨਵਾਦ।